ਤਾਂ ਦੋਸਤੋ, ਆਪਾਂ ਹੁਣ ਗੱਲ ਕਰਦੇ ਹਾਂ ਭਾਰਤੀ ਮੌਸਮ ਵਿਭਾਗ ਦੀ ਸਹਾਇਤਾ ਦੇ ਨਾਲ ਕਿ ਜਿਹੜਾ 29, 30, 31 ਨੂੰ ਸਿਸਟਮ ਖਰਾਬ ਹੋਣਾ, ਇਹ 'ਚ ਕੀ ਹਾਲਾਤ ਬਣ ਰਹੇ ਆ। ਤੁਹਾਡੀ ਸਕਰੀਨ ਦੇ ਉੱਤੇ ਹੈ, ਲੋ ਪ੍ਰੈਸ਼ਰ ਏਰੀਆ ਹੈ ਤੇ ਇਹੀ ਲੋ ਪ੍ਰੈਸ਼ਰ ਏਰੀਆ ਜਿਹੜਾ ਹੈਗਾ ਅੱਗੇ ਵਰਖਾ ਦਾ ਕਾਰਨ ਵੀ ਬਣੇਗਾ। ਤੇ ਕਿੱਥੇ ਕਿੱਥੇ ਕੀ ਹੋਣ ਜਾ ਰਿਹਾ ਇਹਦੇ ਬਾਰੇ ਗੱਲ ਕਰੀਏ ਤਾਂ ਸਿਸਟਮ ਜਿਵੇਂ ਜਿਵੇਂ ਨੇੜੇ ਆ ਰਿਹਾ, ਉਵੇਂ ਉਵੇਂ ਮਜ਼ਬੂਤ ਹੁੰਦਾ ਜਾ ਰਿਹਾ ਹੈ। ਤੇ ਮਜ਼ਬੂਤੀ ਵੀ ਕਿਸ ਤਰੀਕੇ ਦੀ ਕਿ ਜਿਹੜਾ ਅੱਗੇ ਹਰਿਆਣੇ ਦੇ ਵਿੱਚ ਗੜਿਆਂ ਦੀ ਵਾਰਨਿੰਗ ਨਹੀਂ ਸੀ, ਹਰਿਆਣੇ 'ਚ ਆ ਗਈ। ਪੰਜਾਬ ਦੇ ਵਿੱਚ ਯੈਲੋ ਅਲਰਟ ਸੀਗਾ, ਔਰੇਂਜ ਅਲਰਟ ਹੋ ਗਿਆ। ਤਾਂ ਵੀਡੀਓ ਡਰਾਉਣ ਵਾਸਤੇ ਨਹੀਂ ਗੀ, ਵੀਡੀਓ ਸਿਰਫ ਇਸ ਕਰਕੇ ਹੈ ਕਿਉਂਕਿ ਸਾਫ਼ ਤੇ ਸਪਸ਼ਟ ਦਿਖ ਰਿਹਾ ਹੈ ਕਿ ਹਵਾ ਤੇਜ਼ ਹੋ ਗਈ ਹੈ। ਜਦੋਂ ਹਵਾ ਤੇਜ਼ ਹੋ ਗਈ ਹੈ, ਲੋ ਪ੍ਰੈਸ਼ਰ ਸਾਡੇ ਸਿਰ ਦੇ ਉੱਤੇ ਆ ਗਿਆ ਹੈ, ਤਾਂ ਇਹਦਾ ਮਤਲਬ ਕਿ ਤੇਜ਼ ਹਨੇਰੀ, ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਸਕਦੀਆਂ ਹੈ ਤੇ ਕਿਤੇ ਜਿਹੜਾ ਹੈਗਾ ਝੱਖੜ ਆਉਣ ਦੀ ਸੰਭਾਵਨਾ ਹੋ ਸਕਦੀ ਹੈ। ਤਾਂ ਆਪਦਾ ਜੇਕਰ ਕੋਈ ਕਿਸਾਨ ਵੀਰ ਕਣਕ ਨੂੰ ਪਾਣੀ ਲਾ ਰਿਹਾ ਹੈ, ਹੁਣ 2 ਦਿਨ ਨਾ ਲਾਵੇ ਪਾਣੀ। ਤਾਂ ਆਪਾਂ ਸ਼ੁਰੂ ਕਰਦੇ ਹਾਂ ਭਾਰਤੀ ਮੌਸਮ ਵਿਭਾਗ ਦਾ ਕੀ ਕੀ ਕਹਿਣਾ। ਪਹਿਲਾਂ ਮੋਟਾ ਮੋਟਾ ਕਿ ਇਹ ਸੰਭਾਵਨਾ ਤਾਂ ਉਵੇਂ ਹੀ ਹੈ ਕਿ 50% ਹਿੱਸਾ ਪੰਜਾਬ ਦਾ ਕਵਰ ਹੁੰਦਾ, ਉਤਰਾਖੰਡ ਦਾ 75% ਹੈ, ਹਰਿਆਣਾ ਚੰਡੀਗੜ੍ਹ ਦਾ 25% ਹੈ, ਹਿਮਾਚਲ ਜੰਮੂ 100% ਕਵਰ ਹੁੰਦਾ, ਪੱਛਮੀ ਰਾਜਸਥਾਨ 25% ਕਵਰ ਹੁੰਦਾ, ਪੱਛਮੀ ਉੱਤਰ ਪ੍ਰਦੇਸ਼ ਦਾ 25% ਏਰੀਆ ਕਵਰ ਹੁੰਦਾ ਹੈ। ਪਰੰਤੂ ਇਹਨਾਂ ਨੇ ਵਧਾਇਆ ਕੀ ਹੈ? ਇਹਨਾਂ ਨੇ ਵਧਾਇਆ ਇਹ ਹੈਗਾ ਹੈ ਕਿ ਹੁਣ ਇਹ ਪੰਜਾਬ ਆਪਾਂ ਦੇਖੀਏ ਕਿ ਹੁਣ JammuKashmir ਵਿੱਚ 29 ਨੂੰ, Himachal Pradesh ਦੇ 28, 29 ਨੂੰ, ਉਤਰਾਖੰਡ ਦੇ ਵਿੱਚ 29, 30, 31 ਨੂੰ, ਪੰਜਾਬ ਹਰਿਆਣਾ ਚੰਡੀਗੜ੍ਹ ਦੇ ਵਿੱਚ 29 ਅਤੇ 30 ਮਾਰਚ 2024 ਨੂੰ ਕੋਈ ਥਾਵਾਂ ਤੇ ਗੜੇ ਪੈਣ ਦੀ ਸ਼ੰਕਾ ਹੈਗੀ ਹੈ। ਜਿਹੜੀ ਵਰਖਾ ਹੈਗੀ ਹੈ ਦਰਮਿਆਨੀ ਹੋ ਗਈ ਹੈ ਕਈ ਥਾਵਾਂ ਦੇ ਉੱਪਰ। ਪੰਜਾਬ, ਚੰਡੀਗੜ੍ਹ, ਪੱਛਮੀ ਉੱਤਰ ਪ੍ਰਦੇਸ਼ ਇੱਥੇ ਜਿਹੜਾ ਹੈਗਾ 29, 30, 31 ਨੂੰ ਤੇ ਰਾਜਸਥਾਨ ਦੇ ਵਿੱਚ 29, 30 ਨੂੰ ਵਰਖਾ ਹੋ ਸਕਦੀ ਹੈ। ਪਹਾੜਾਂ ਦੇ ਉੱਤੇ ਬਰਫ਼ਬਾਰੀ ਜਿਹੜੀ ਹੈਗੀ ਹੈ ਭਾਰੀ ਵੀ ਹੋ ਸਕਦੀ ਹੈ ਇੱਕ ਦੋ ਥਾਵਾਂ ਦੇ ਉੱਤੇ। ਤਾਂ ਸਭ ਤੋਂ ਪਹਿਲਾਂ ਆਪਾਂ ਨੈਟ ਸ਼ੈਲ ਦੇ ਵਿੱਚ ਦੇਖ ਲਈਏ ਕਿ ਭਾਰਤੀ ਮੌਸਮ ਵਿਭਾਗ ਦਾ ਜਿਹੜਾ ਚੰਡੀਗੜ੍ਹ ਦਫ਼ਤਰ ਹੈ ਉਹ ਕੀ ਕਹਿੰਦਾ ਪੰਜਾਬ ਅਤੇ ਹਰਿਆਣੇ ਦੇ ਬਾਰੇ। ਪਹਿਲੀ ਗੱਲ ਤਾਂ ਇਹਨਾਂ ਨੇ ਕੀ ਹੈ ਕਿ ਪਹਿਲਾਂ ਯੈਲੋ ਅਲਰਟ ਸੀਗਾ, ਉਹ ਬਦਲਤਾ ਔਰੇਂਜ ਅਲਰਟ ਦੇ ਵਿੱਚ ਕਰਤਾ ਇਹਨਾਂ ਨੇ, ਠੀਕ ਹੈ। ਔਰੇਂਜ ਅਲਰਟ ਦੇ ਵਿੱਚ ਜੇ ਤੁਸੀਂ ਪੰਜਾਬ ਦੇਖੋਗੇ ਤਾਂ 29 ਤਰੀਕ ਨੂੰ ਪੰਜਾਬ ਦੇ ਜਿਹੜੇ ਹੈਗੇ ਆ ਇਹ ਸਾਰਾ ਏਰੀਆ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਕਪੂਰਥਲਾ, ਜਲੰਧਰ, ਨਵਾਂਸ਼ਹਿਰ, ਰੂਪਨਗਰ ਔਰੇਂਜ ਅਲਰਟ ਹੈ। 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ, ਪਹਿਲਾਂ 30 ਤੋਂ 40 ਸੀਗੀਆਂ। ਸੰਗਰੂਰ ਦੇ ਵਿੱਚ ਵੀ ਗੜੇ ਪੈਣ ਦੀ ਸ਼ੰਕਾ ਹੈ ਤੇ ਇਹਨਾਂ ਸਾਰੇ ਜ਼ਿਲ੍ਹਿਆਂ 'ਚ ਵੀ ਗੜੇ ਪੈਣ ਦੀ ਸ਼ੰਕਾ ਹੈਗੀ ਹੈ 29 ਤਰੀਕ ਨੂੰ। 29 ਤਰੀਕ ਨੂੰ ਬਾਕੀ ਜਿਹੜੇ ਪੰਜਾਬ ਦੇ ਹਿੱਸੇ ਆ ਜਿਵੇਂ ਬਠਿੰਡਾ, ਮੋਗਾ, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ, ਬਰਨਾਲਾ, ਮਾਨਸਾ, ਸੰਗਰੂਰ, ਇੱਥੇ ਯੈਲੋ ਵਾਰਨਿੰਗ ਹੈ, ਹਵਾ ਦੀ ਸਪੀਡ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਰਹਿ ਸਕਦੀ ਹੈ। 30 ਤਰੀਕ ਨੂੰ ਮਾਨਸਾ ਤੇ ਸੰਗਰੂਰ ਇਹੋ ਜਿਹੇ ਜ਼ਿਲ੍ਹੇ ਹੋਣਗੇ ਜਿੱਥੇ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ। ਬਾਕੀ ਸਾਰੇ ਹੀ ਪੰਜਾਬ 'ਚ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ, ਕੋਈ ਥਾਵਾਂ ਤੇ ਗੜੇ ਪੈਣ ਦੀ ਸ਼ੰਕਾ, thunderstorm, ਬਿਜਲੀ ਲਿਸ਼ਕਣ ਦਾ ਔਰੇਂਜ ਅਲਰਟ ਜਾਰੀ ਹੋ ਗਿਆ ਹੈ। ਤਾਂ ਇਹ ਤੁਹਾਡੇ ਲਈ ਨੋਟ ਕਰਨ ਵਾਲਾ ਹੈ। 31 ਤਰੀਕ ਨੂੰ ਜਿਹੜਾ ਅਲਰਟ ਹੈਗਾ ਕੇਵਲ ਆ ਜਿਹੜੇ ਹੈਗੇ ਆ ਪੂਰਬੀ ਹਿੱਸਿਆਂ ਦੇ ਵਿੱਚ, ਉੱਤਰ ਪੂਰਬੀ ਹਿੱਸਿਆਂ ਦੇ ਵਿੱਚ ਜਿਹੜਾ ਹੈਗਾ ਕੇਵਲ ਅਲਰਟ ਜਾਰੀ ਹੈ। ਠੀਕ ਹੈ। ਜੇ ਤੁਸੀਂ ਵਰਖਾ ਦੀ ਗੱਲ ਕਰਦੇ ਹੋ, ਵਰਖਾ ਕੋਈ ਬਹੁਤੀ ਜ਼ਿਆਦਾ ਨਹੀਂ ਹੋ ਰਹੀ। ਵਰਖਾ ਇਹ ਜਿਹੜੇ ਜ਼ਿਲ੍ਹੇ ਹੈ ਇਹਨਾਂ ਦਾ 50% ਹਿੱਸਾ, ਇਹ ਜ਼ਿਲ੍ਹਿਆਂ ਦਾ 25% ਹਿੱਸਾ ਕਵਰ ਹੋ ਰਿਹਾ ਹੈ। ਤੇ ਇਸੇ ਤਰੀਕੇ ਦੇ ਨਾਲ 30 ਨੂੰ ਹੈ, 31 ਨੂੰ ਜਿਹੜਾ ਹੈਗਾ ਉੱਤਰ ਪੂਰਬ ਦੇ ਜ਼ਿਲ੍ਹਿਆਂ ਦੇ ਵਿੱਚ ਵਰਖਾ ਸੀਮਤ ਰਹਿ ਜਾਂਦੀ ਹੈ। ਸੰਗਰੂਰ ਤੇ ਮਾਨਸਾ ਥੋੜ੍ਹਾ ਜਿਹਾ ਘੱਟ ਏਰੀਆ ਕਵਰ ਹੋ ਰਿਹਾ, ਬਾਕੀ ਪੰਜਾਬ ਦਾ 50% ਏਰੀਆ ਵਰਖਾ ਕਵਰ ਕਰ ਰਹੀ ਹੈ। ਜੇ ਇਸੇ ਤਰੀਕੇ ਨਾਲ ਤੁਸੀਂ ਹਰਿਆਣਾ ਦੇਖੋਗੇ ਤਾਂ ਹਰਿਆਣਾ ਦੇ ਵਿੱਚ 28 ਨੂੰ ਕਾਰਵਾਈ ਸ਼ੁਰੂ ਹੋ ਗਈ ਉੱਤਰੀ ਹਿੱਸਿਆਂ ਤੋਂ। 29 ਤਰੀਕ ਨੂੰ ਇਹ ਗੜੇ ਪੈ ਸਕਦੇ ਆ ਫਤਿਹਾਬਾਦ ਦੇ ਵਿੱਚ, ਕੈਥਲ ਦੇ ਵਿੱਚ, ਕੁਰੂਕਸ਼ੇਤਰ ਦੇ ਵਿੱਚ, ਤਾਂ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਤੇ ਹਵਾ ਦੀ ਸਪੀਡ 30 ਤੋਂ 40 ਕਿਲੋਮੀਟਰ ਪ੍ਰਤੀ ਘੰਟਾ ਦੀ ਪੂਰੇ ਹੀ ਹਰਿਆਣੇ ਵਿੱਚ ਵਾਰਨਿੰਗ ਹੈ। ਲੇਕਿਨ ਜਦੋਂ ਤੁਸੀਂ 30 ਤਰੀਕ ਨੂੰ ਜਾਂਦੇ ਹੋ ਤਾਂ ਪੰਜਾਬ ਦੇ ਜਿਹੜੇ ਉੱਤਰੀ, ਹਰਿਆਣੇ ਦੇ ਉੱਤਰੀ ਜ਼ਿਲ੍ਹੇ ਹੈਗੇ ਆ, ਭਾਵੇਂ ਕਿ ਇਹਦੇ ਨਾਲ ਤੁਸੀਂ ਚੰਡੀਗੜ੍ਹ ਵੀ ਪਾ ਲਓ, ਚੰਡੀਗੜ੍ਹ, ਪੰਚਕੂਲਾ, ਅੰਬਾਲਾ, ਯਮੁਨਾਨਗਰ, ਕੁਰੂਕਸ਼ੇਤਰ, ਕੈਥਲ, ਕਰਨਾਲ, ਪਾਣੀਪਤ, ਸੋਨੀਪਤ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਗੜੇ ਪੈਣ, 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ, thunderstorm, ਬਿਜਲੀ ਲਿਸ਼ਕਣ ਦੇ ਔਰੇਂਜ ਅਲਰਟ ਜਾਰੀ ਹੋ ਗਿਆ। ਬਾਕੀ ਸਾਰੇ ਹਰਿਆਣੇ ਦੇ ਵਿੱਚ ਇਹਨਾਂ ਨੇ ਜਿਹੜਾ ਹੈਗਾ ਯੈਲੋ ਅਲਰਟ ਜਾਰੀ ਕੀਤਾ ਹੋਇਆ ਹੈ ਤੇ 31 ਤਰੀਕ ਨੂੰ ਜਿਹੜੇ ਹੈਗੇ ਉੱਤਰੀ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਾਰੀ ਹੋਇਆ ਹੈ। ਵਰਖਾ ਦੀ ਗੱਲ ਤੁਸੀਂ ਕਰੋਗੇ ਤਾਂ ਹਰਿਆਣਾ ਦੇ ਵਿੱਚ ਵਰਖਾ ਕੋਈ ਬਹੁਤਾ ਜ਼ਿਆਦਾ ਏਰੀਆ ਕਵਰ ਨਹੀਂ ਕਰ ਰਹੀ, ਕੇਵਲ 25% ਹਿੱਸਾ ਵਰਖਾ ਕਵਰ ਕਰ ਰਹੀ ਹੈ ਤੇ ਪਰੰਤੂ ਆਹ ਜਿਹੜੇ ਹਨੇਰੀ ਝੱਖੜ ਆ ਇਹ ਚੀਜ਼ਾਂ ਜ਼ਿਆਦਾ ਹੈ। ਜੇ ਮੈਂ ਦੁਬਾਰਾ ਫਿਰ ਜ਼ਿਲ੍ਹੇਵਾਰ ਤੁਹਾਨੂੰ ਥੋੜ੍ਹਾ ਜਿਹਾ ਦੱਸਣ ਦੀ ਕੋਸ਼ਿਸ਼ ਕਰਾਂ ਤਾਂ ਤੁਸੀਂ ਇਹ ਦੇਖੋਗੇ ਕਿ ਪਠਾਨਕੋਟ, ਗੁਰਦਾਸਪੁਰ, ਵੈਸੇ ਕੋਈ ਜ਼ਿਲ੍ਹਾ ਬੋਲਣ ਦੀ ਜ਼ਰੂਰਤ ਨਹੀਂ ਹੈਗੀ, ਲਗਭਗ ਸਾਰੇ ਹੀ ਜ਼ਿਲ੍ਹੇ ਬਰਾਬਰ 'ਚ ਚੱਲਦੇ ਪਏ ਹੈ। ਹਲਕੀ ਤੋਂ ਦਰਮਿਆਨੀ ਵਰਖਾ ਜਿਹੜੀ ਹੈਗੀ ਇੱਕਾ ਦੁੱਕਾ ਥਾਵਾਂ 'ਤੇ ਚੰਗੀਆਂ ਝੁੱਟੀਆਂ ਲੱਗਣ ਦੀ ਸੰਭਾਵਨਾ ਹੈ। 29 ਦੀ ਕੁਛ ਜਗ੍ਹਾ 'ਤੇ 29 ਤੋਂ ਕਾਰਵਾਈ ਸ਼ੁਰੂ ਹੋ ਜਾਏਗੀ, 30 ਅਤੇ 31 ਨੂੰ ਚੱਲਦੀ ਰਹੇਗੀ। ਤੇ ਵਾਰਨਿੰਗ ਤੁਹਾਨੂੰ ਪਹਿਲਾਂ ਦੱਸ ਹੀ ਦਿੱਤੀ ਹੈ ਕਿ 29 ਅਤੇ 30 ਨੂੰ ਲਗਭਗ ਸਾਰਾ ਹੀ ਪੰਜਾਬ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੇ ਵਿੱਚ ਆ ਗਿਆ, ਔਰੇਂਜ ਅਲਰਟ ਆ ਗਿਆ, ਜਿਹਦੇ 'ਚ ਗੜੇ ਜ਼ਰੂਰ ਸ਼ਾਮਲ ਹੋ ਗਏ ਹੈ। ਇਹ ਇੱਕ ਵੱਡੀ ਦਿੱਕਤ ਹੈ ਕਿ ਗੜਿਆਂ ਦੀ ਵਾਰਨਿੰਗ ਦੁਬਾਰਾ ਫਿਰ ਜਿਹੜੀ ਹੈਗੀ ਹੈ ਉਹ ਥੋੜ੍ਹੀ ਸਖਤ ਹੁੰਦੀ ਇਹ ਨਜ਼ਰ ਆ ਰਹੀ ਹੈ। ਥੋੜ੍ਹਾ ਜਿਹੜਾ ਹੈਗਾ ਔਰੇਂਜ ਕਲਰ ਦਾ ਅਲਰਟ ਜਿਹੜਾ ਹੈਗਾ ਉਹ ਜਾਰੀ ਹੋ ਗਿਆ ਹੈ। ਤਾਂ ਚੰਡੀਗੜ੍ਹ ਦੇ ਵਿੱਚ 30 ਤਰੀਕ ਨੂੰ ਜ਼ਿਆਦਾ ਏਰੀਆ ਵਰਖਾ ਕਵਰ ਕਰ ਰਹੀ ਹੈ ਤੇ ਅਲਰਟ ਚੰਡੀਗੜ੍ਹ ਦੇ ਵਿੱਚ ਵੀ ਇਹੀ ਹੈ ਕਿ ਇੱਥੇ ਵੀ ਗੜੇ ਪੈ ਸਕਦੇ, 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀਆਂ ਹਵਾਵਾਂ ਚੱਲ ਸਕਦੀਆਂ, ਔਰੇਂਜ ਅਲਰਟ ਹੋਇਆ ਹੋਇਆ ਹੈ।
ਹਰਿਆਣੇ ਦਾ ਜ਼ਿਲ੍ਹੇਵਾਰ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਪਹਿਲਾਂ ਜਿਹੜਾ ਕੋਈ ਜ਼ਿਲ੍ਹੇ ਆਪਾਂ ਇਹ ਦੱਸਦੇ ਸੀ ਮਹਿੰਦਰਗੜ੍ਹ, ਰੇਵਾੜੀ, ਝੱਜਰ, ਗੁਰੂਗ੍ਰਾਮ, ਮੇਵਾਤ, ਪਲਵਲ, ਫਰੀਦਾਬਾਦ, ਰੋਹਤਕ, ਸੋਨੀਪਤ, ਪਾਣੀਪਤ, ਇਹ ਸਾਰੇ ਹੀ ਜ਼ਿਲ੍ਹੇ ਕਵਰ ਕਰ ਲਏ ਹੈ। ਤੇ ਸਿਰਸਾ, ਫਤਿਹਾਬਾਦ, ਹਿਸਾਰ, ਜੀਂਦ, ਭਵਾਨੀ, ਚਰਖੀ ਦਾਦਰੀ ਤੇ ਉੱਤਰੀ ਜ਼ਿਲ੍ਹੇ ਲਗਭਗ ਸਾਰਾ ਹੀ ਏਰੀਆ ਜਿਹੜਾ ਹੈਗਾ ਉਹ ਵਰਖਾ ਕਵਰ ਕਰ ਸਕਦੀ ਹੈ। ਤੇ ਵਾਰਨਿੰਗ ਤੁਹਾਨੂੰ ਜ਼ਿਲ੍ਹੇਵਾਰ ਮੈਂ ਪਹਿਲਾਂ ਦੱਸ ਹੀ ਚੁੱਕਾ ਹਾਂ ਕਿ ਅਲਰਟ ਜਿਹੜਾ ਹੈਗਾ ਪੂਰੇ ਹੀ ਹਰਿਆਣੇ ਦੇ ਵਿੱਚ ਜਾਰੀ ਹੋਇਆ ਹੋਇਆ ਹੈ। ਤਾਂ ਗੱਲ ਕਰੀਏ ਰਾਜਸਥਾਨ ਦੀ, ਰਾਜਸਥਾਨ ਦੇ ਵਿੱਚ ਵੀ 29, 30, 31 ਦਿਨ ਵਰਖਾ ਹੋ ਸਕਦੀ ਹੈ। ਤੇਜ਼ ਹਵਾ 40 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਤੱਕ ਦੀ ਹਵਾ ਹੋ ਗਈ ਹੈ ਹੁਣ ਰਾਜਸਥਾਨ ਦੇ ਵਿੱਚ ਵੀ, ਠੀਕ ਹੈ। ਪਰੰਤੂ ਫਿਰ ਵੀ ਜਿਹੜਾ ਆਪਣਾ ਇਹ ਏਰੀਆ ਹੈਗਾ, ਗੰਗਾਨਗਰ 30 ਤੋਂ 50 ਕਿਲੋਮੀਟਰ, ਨਗੌਰ 30 ਤੋਂ 50, ਜੋਧਪੁਰ 30 ਤੋਂ 50, ਹਨੂਮਾਨਗੜ੍ਹ 30 ਤੋਂ 50, ਚੂਰੂ 30 ਤੋਂ 50, ਬੀਕਾਨੇਰ 30 ਤੋਂ 50 ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਚੱਲ ਸਕਦੀ ਹੈ। ਤੇ ਜਿਹੜਾ ਹਿੱਸਾ ਪੰਜਾਬ ਨਾਲ ਲੱਗਦਾ ਕੁਝ ਜਗ੍ਹਾ ਤੇ ਗੜੇ ਪੈਣ ਦੀ ਸ਼ੰਕਾ ਵੀ ਹੋ ਸਕਦੀ ਹੈ। ਜੰਮੂ ਦੇ ਵਿੱਚ ਚੰਗੀ ਖਾਸੀ ਵਰਖਾ ਹੋ ਸਕਦੀ ਹੈ। ਇਹ ਯੂਪੀ, ਉਹ ਪੱਛਮੀ ਯੂਪੀ ਦੇ ਵਿੱਚ ਵੀ ਜਿਹੜੇ ਹੈਗੇ ਆ ਹਾਲਾਤ ਵਿਗੜ ਰਹੇ ਹੈ। ਹਵਾ ਦੀ ਸਪੀਡ 30 ਤੋਂ 40 ਕਿਲੋਮੀਟਰ ਪ੍ਰਤੀ ਘੰਟੇ ਦੀ ਹੋ ਗਈ ਹੈ। ਤੇਜ਼ ਹਵਾਵਾਂ ਤੇ thunderstorm, ਬਿਜਲੀ ਲਿਸ਼ਕਣਾ, ਇਹ ਕਾਰਵਾਈਆਂ ਦੀ ਜਿਹੜੀ ਵਾਰਨਿੰਗ ਹੈ ਭਾਰਤੀ ਮੌਸਮ ਵਿਭਾਗ ਨੇ ਉੱਥੇ ਜਾਰੀ ਕਰਤੀ ਹੈ। ਆਪਾਂ ਕੈਪ ਇੰਡੈਕਸ ਦੇਖੀਏ ਤਾਂ ਕੈਪ ਇੰਡੈਕਸ ਜਿਹੜਾ ਕਿ ਆਪਾਂ ਨੂੰ ਦੱਸਦਾ ਕਿ ਗੜਿਆਂ ਦੀ ਸ਼ੰਕਾ ਹੈਗੀ ਹੈ। ਭਾਵੇਂ ਕਿ ਤੁਸੀਂ ਇੱਥੇ ਅੱਗੇ ਦੇਖੋਗੇ ਕਿ ਪਟਿਆਲਾ ਦੇ ਵਿੱਚ, ਸਹਾਰਨਪੁਰ ਦੇ ਵਿੱਚ ਕੈਪ ਇੰਡੈਕਸ ਦੇਖੋ ਕਿੰਨਾ ਉੱਪਰ ਵੱਧ ਰਿਹਾ ਹੈ, ਜਾਂ ਤੁਸੀਂ ਲੁਧਿਆਣਾ ਦੇ ਉੱਪਰ ਇੱਥੇ ਟੱਚ ਕਰੋਗੇ ਤਾਂ ਕਿੰਨਾ ਵੱਧ ਰਿਹਾ, ਜਾਂ ਆਹ ਏਰੀਆ ਜਿਹੜਾ ਪਾਕਿਸਤਾਨ ਬਾਰਡਰ ਦੇ ਨਾਲ ਲੱਗਦਾ ਇੱਥੇ ਕੈਪ ਇੰਡੈਕਸ ਉੱਪਰ ਜਾਏਗਾ, ਅਮਰੋਹਾ ਦੇ ਵਿੱਚ ਜਾ ਰਿਹਾ, ਪਾਣੀਪਤ ਜਾ ਰਿਹਾ। ਤਾਂ ਗੜਿਆਂ ਦੀ ਸ਼ੰਕਾ ਤਾਂ ਬਣੀ ਹੀ ਰਹੇਗੀ, ਪਰੰਤੂ ਇਹਦੇ ਵਿੱਚ ਘਬਰਾਉਣ ਦੀ ਵੀ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਇਹ ਨਹੀਂ ਕਿ ਸਾਰੇ ਕਿਤੇ ਪੈਣਗੇ ਪੈਣਗੇ ਯਾਰ, ਇਹ ਤਾਂ ਕਿਤੋਂ ਕੋਈ ਕਿੱਲਾ ਲਾਮ, ਕਿੱਲਾ ਚੌੜੀ, ਕੋਈ 2 ਕਿੱਲੇ ਚੌੜੀ ਇੱਕ ਫਾਂਟ ਜਿਹੀ ਲੰਘਦੀ ਹੁੰਦੀ ਹੈ, ਉਹ ਜਿਸ ਏਰੀਏ 'ਚ ਆ ਗਈ ਉਸ 'ਤੇ ਜਿਹੜਾ ਹੈਗਾ ਨੁਕਸਾਨ ਹੋ ਸਕਦਾ। ਤਾਂ ਆਪਾਂ ਐਵੇਂ ਸਾਹ ਸੁਕਾਈ ਜਾਈਏ ਤਾਂ ਉਹਦਾ ਕੋਈ ਫਾਇਦਾ ਨਹੀਂ ਹੈਗਾ। ਉਹ ਪਰਮਾਤਮਾ ਨੂੰ ਪਤਾ ਹੈ ਕਿਸ ਜਗ੍ਹਾ 'ਤੇ ਉਹਨਾਂ ਨੇ ਕੀ ਕਰਨਾ ਹੈ। ਤਾਂ ਕੁੱਲ ਮਿਲਾ ਕੇ ਜੋ ਪਰਮਾਤਮਾ ਦਾ ਭਾਣਾ ਉਹ ਮੰਨਣਾ ਪਵੇਗਾ। ਪਰਮਾਤਮਾ ਅੱਗੇ ਅਰਦਾਸ ਕਰੀਏ। ਹਾਂ, ਪਾਣੀ ਵਗੈਰਾ ਖੇਤਾਂ 'ਚ ਨਾ ਲਾਓ। ਤੁਸੀਂ ਕਰ ਕੀ ਸਕਦੇ ਹੋ? ਪਾਣੀ ਜੇ ਕਿਤੇ ਲਾਉਣ ਵਾਲਾ ਪਾਣੀ ਨਾ ਲਾਓ। ਜੇ ਕਿਤੇ ਕੋਈ ਫਸਲ ਵੱਢੀ ਪਈ ਹੈ, ਉਹ ਆਪਣਾ ਆਲੂ ਵਗੈਰਾ ਸੰਭਾਲਣ ਵਾਲੇ ਹੈਗੇ ਆ, ਪਹਿਲੀ ਗੱਲ ਸੰਭਲ ਗਏ ਆਲੂ ਸਭ ਦੇ, ਤਾਂ ਉਹ ਵਧੀਆ ਗੱਲ ਹੈਗੀ ਆ। ਆਲੂ ਦੀ ਫਸਲ ਦਾ ਸੰਭਾਲ ਸਾਰੀ ਹੋ ਚੁੱਕੀ ਹੈ। ਇਸ ਤੋਂ ਬਿਨਾਂ ਜੇ ਕਿ ਪਸ਼ੂ ਹੈਗੇ ਆ ਕਿਤੇ ਤੁਹਾਨੂੰ ਇਹੋ ਜਿਹੇ ਹਾਲਾਤ ਲੱਗਦੇ ਆ ਕਿ ਭਈ ਗੜੇ ਵਗੈਰਾ ਪੈ ਸਕਦੇ ਆ, ਤਾਂ ਉਸ ਟਾਈਮ ਦੇ ਵਿੱਚ ਆਪਣੇ ਪਸ਼ੂਆਂ ਨੂੰ ਅੰਦਰ ਕਰਨ ਦਾ ਜਿਹੜਾ ਹੈਗਾ ਪ੍ਰਬੰਧ ਆਪਾਂ ਕਰ ਸਕਦੇ ਹਾਂ। ਤਾਂ ਉਮੀਦ ਕਰਦਾ ਹਾਂ ਕਿ ਮੌਸਮ ਚੰਗਾ ਰਹੇਗਾ, ਨੁਕਸਾਨ ਨਹੀਂ ਹੋਏਗਾ, ਵਧੀਆ ਤਰੀਕੇ ਦੇ ਨਾਲ ਇਹ ਸਿਸਟਮ ਲੰਘੇਗਾ। ਤਾਂ ਪ੍ਰਮਾਤਮਾ ਸਭ ਦਾ ਭਲਾ ਕਰੇ। ਮਿਹਰਬਾਨੀ ਦੋਸਤੋ, ਧੰਨਵਾਦ ਦੋਸਤੋ।